ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਸਰਬਜੀਤ ਸਿੰਘ ਦਿਮਪੀ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਜੰਡਿਆਲਾ ਗੁਰੂ। Rozana Speed News ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਦੇ ਸ਼ੁਭ ਮੌਕੇ ਤੇ ਦੀਵਾਲੀ ਤੇ ਬੰਦੀ ਛੋੜ ਦਿਵਸ, ਜੋ ਹਰ ਸਾਲ ਆਪਾਂ ਬੜੇ ਹੀ ਪ੍ਰੇਮ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਆ, ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਂ ਆਪਣੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ, ਹਲਕਾ ਜੰਡਿਆਲਾ ਗੁਰੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇੱਕ ਮੈਂ ਹਰ ਸਾਲ ਬੇਨਤੀ ਕਰਦਾ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਮੇਰੀ ਬੇਨਤੀ ਫਿਰ ਕਰਾਂਗਾ ਕਿ ਆਪਾਂ ਜਿਹੜੀ ਦੀਵਾਲੀ ਆ, ਇੱਕ ਗ੍ਰੀਨ ਦੀਵਾਲੀ ਮਨਾਈਏ। ਆਪਾਂ ਬੱਚਿਆਂ ਨੂੰ ਆਪਣਿਆਂ ਨੂੰ ਇਹ ਸਮਝਾਈਏ ਕਿ ਆਪਾਂ ਪਟਾਕਿਆਂ ਤੋਂ ਰਹਿਤ ਦੀਵਾਲੀ ਮਨਾਉਣੀ ਹੈ। ਪਟਾਕਿਆਂ ਤੋਂ ਰਹਿਤ ਦੀਵਾਲੀ ਮਨਾਉਣ ਦਾ ਮਤਲਬ ਇਹ ਹੈ ਕਿ ਆਪਾਂ ਜੋ ਪਟਾਕੇ ਚਲਾਉਂਦੇ ਆ, ਇੱਕ ਤੇ ਆਪਣੇ ਪੈਸੇ ਦੀ ਬਰਬਾਦੀ ਹੁੰਦੀ ਆ, ਦੂਸਰੀ ਆਪਾਂ ਬੇਅਣਜਾਣੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਾਨਵਰ ਜਿਹੜੇ ਰਾਤੀ ਜਿਹੜੇ ਸਾਡੇ ਆ ਬੇਜ਼ੁਬਾਨ ਜਿਹੜੇ ਜਾਨਵਰ ਆ, ਇਹਨਾਂ ਦੀ ਆਵਾਜ਼ ਤੋਂ, ਪਟਾਕਿਆਂ ਦੀ ਆਵਾਜ਼ ਤੋਂ ਜਿਹੜੇ ਆ ਉਹ ਆਪਣਾ ਦਮ ਤੋੜ ਦਿੰਦੇ ਆ। ਪੋਲੂਸ਼ਨ ਹੁੰਦਾ, ਉਹਨਾਂ ਬਿਮਾਰੀਆਂ ਫੈਲਦੀਆਂ। ਸੋ ਤੁਹਾਨੂੰ ਸਪੀਡ ਨਿਊਜ਼ ਦੇ ਮਾਧਿਅਮ ਰਾਹੀਂ ਇਹ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਆ ਕਿ ਆਪਾਂ ਖੁਸ਼ੀ ਨਾਲ ਦੀਵਾਲੀ ਮਨਾਉਣੀ ਆ ਔਰ ਗ੍ਰੀਨ ਦੀਵਾਲੀ ਮਨਾਉਣੀ ਆ। ਕਿਸੇ ਗਰੀਬ ਦੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਕਰ ਸਕੋ ਇਸ ਇਸ ਇੱਥੇ, ਉਹ ਜ਼ਰੂਰ ਕਰੋ। ਕਿਤੇ ਜਾ ਕੇ ਯਤੀਮਖਾਨੇ, ਪਿੰਗਲਵਾੜਾ, ਇਹੋ ਜਿਹੀਆਂ ਥਾਵਾਂ ਤੇ ਜਾ ਕੇ ਉਹਨਾਂ ਬੱਚਿਆਂ ਨਾਲ ਜਾ ਕੇ ਦੀਵਾਲੀ ਮਨਾ ਕੇ ਆਓ, ਤਾਂ ਕਿ ਤੁਹਾਡੇ ਮਨ ਨੂੰ ਜਿਹੜੀ ਆ ਉਹ ਸ਼ਾਂਤੀ ਮਿਲੇ। ਮੈਂ ਆਪਣੇ ਵੱਲੋਂ, ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਓ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ ਦੁਬਾਰਾ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਸਪੀਡ ਨਿਊਜ਼ ਦਾ ਧੰਨਵਾਦ ਕਰਦਾ ਕਿ ਜੋ ਇਹ ਸਾਰਾ ਹੀ ਕਵਰ ਕਰ ਰਹੇ ਨੇ ਤੇ ਲੋਕਾਂ ਤੱਕ ਸਾਰਾ ਕੁਝ ਪਹੁੰਚਾ ਰਹੇ ਨੇ। ਧੰਨਵਾਦ ਜੀ।